ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਫੀ ਲੰਮੇ ਸਮੇਂ ਤੋਂ ਸੰਸਦ ਮੈਂਬਰ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਦਾ ਉਸ ਦੇ ਸਮਰਥਕਾਂ ਵੱਲੋਂ, ਉਸ ਦੇ ਵੋਟਰਾਂ ਵੱਲੋਂ, ਕਿਉਂਕਿ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 1,57,000 ਦੇ ਵੱਡੇ ਫਰਕ ਦੇ ਨਾਲ ਜਿੱਤੇ ਸਨ ਭਾਈ ਅੰਮ੍ਰਿਤਪਾਲ ਖਾਲਸਾ ਐਜ਼ ਏ ਆਜ਼ਾਦ ਉਮੀਦਵਾਰ। ਉਹਨਾਂ ਨੇ ਗੋਲੜੀਆਂ ਲਵਾ ਦਿੱਤੀਆਂ ਸੀ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੀਆਂ। ਆਜ਼ਾਦ ਜਿੱਤੇ। ਉਸ ਤੋਂ ਬਾਅਦ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ NSA ਲਗਾ ਦਿੱਤੀ ਗਈ। ਵਾਰ-ਵਾਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਇਮਾਨ ਸਿੰਘ ਖਾਰਾ, ਭਾਈ Amritpal singh ਖਾਲਸਾ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਸਮਰਥਕ, ਕਿਉਂਕਿ ਮੌਜੂਦਾ ਆਪਣੀ ਪਾਰਟੀ ਯਾਨੀ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਨੇ ਭਾਈ Amritpal singh ਖਾਲਸਾ, ਦਰਵਾਜ਼ਾ ਖੜਕਾਇਆ ਜਾ ਰਿਹਾ ਹੈ, ਪਰੋਲ ਮਿਲੇ, NSA ਨੂੰ ਵੀ ਲੈ ਕੇ ਚੁਣੌਤੀ ਦਿੱਤੀ ਗਈ ਹੈ। ਨੀਲੀ ਦਸਤਾਰ ਅਤੇ ਚਿੱਟੇ ਕੁੜਤੇ ਪਜਾਮੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋਈਆਂ। ਕਾਫੀ ਲੰਮੇ ਸਮੇਂ ਬਾਅਦ ਸੰਸਦ ਮੈਂਬਰ ਅੰਮ੍ਰਿਤਪਾਲ ਖਾਲਸਾ ਦੀ ਲੋਕਾਂ ਨੂੰ ਸੋਹਣੀ ਦਿੱਖ ਦਿਖੀ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ 5000 ਪੰਨਿਆਂ ਦੀ ਰਿਪੋਰਟ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ, ਕਿਉਂਕਿ ਤੀਜੀ ਵਾਰ ਚੁਣੌਤੀ ਦਿੱਤੀ ਗਈ, ਪਟੀਸ਼ਨ ਦਾਇਰ ਕੀਤੀ ਗਈ ਪੰਜਾਬ ਸਰਕਾਰ ਦੇ ਵਿਰੁੱਧ ਕਿ ਮੈਨੂੰ ਪਰੋਲ ਮਿਲੇ। ਇੱਕ ਪਾਸੇ ਪਰੋਲ ਨੂੰ ਲੈ ਕੇ ਚੁਣੌਤੀ, ਪਟੀਸ਼ਨ ਦਾਇਰ, ਤੇ ਦੂਸਰੇ ਪਾਸੇ NSA ਨੂੰ ਲੈ ਕੇ ਚੁਣੌਤੀ ਕਿ ਮੇਰੇ ਉੱਤੇ ਤੀਜੀ ਵਾਰ NSA ਕਿਉਂ ਵਧਾ ਦਿੱਤਾ ਗਿਆ ਹੈ ਸਰਕਾਰ ਵੱਲੋਂ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਵੀ ਕਿਹਾ ਸੀ ਕਿ ਪੰਜਾਬ ਸਰਕਾਰ ਨੂੰ ਅਕੋਰਡਿੰਗ ਟੂ ਦੇਸ਼ ਦੇ ਸੰਵਿਧਾਨ, ਅਕੋਰਡਿੰਗ ਟੂ ਦੇਸ਼ ਦੇ ਲੋਕਤੰਤਰ ਦੇ ਅਨੁਸਾਰ ਪਰੋਲ ਦੇ ਦੇਣੀ ਚਾਹੀਦੀ ਹੈ, ਤਾਂ ਕਿ ਉਹ ਆਪਣੇ ਹਲਕੇ ਦੇ ਪੱਖ, ਆਪਣੇ ਹਲਕੇ ਦੀਆਂ ਮੁਸ਼ਕਲਾਂ, ਆਪਣੇ ਹਲਕੇ ਦੇ ਕੰਮਾਂ ਦੇ ਵੇਰਵੇ ਲੋਕ ਸਭਾ ਦੇ ਵਿੱਚ ਜਾ ਕੇ ਰੱਖ ਸਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਗ੍ਰਹਿ ਮੰਤਰਾਲਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਸਰਕਾਰ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਤੱਥ ਤੇ ਦਲੀਲਾਂ ਅਤੇ ਅਪੀਲਾਂ ਉਸ 5000 ਪੰਨਿਆਂ ਦੀ ਰਿਪੋਰਟ ਦੇ ਵਿੱਚ ਰੱਖੀਆਂ ਗਈਆਂ ਨੇ, ਇੱਕ ਵਾਰ ਤਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਨਾਂਹ ਕਰ ਦਿੱਤੀ, ਲੇਕਿਨ ਅੱਜ ਫਿਰ ਦੁਬਾਰਾ ਸੁਣਵਾਈ ਹੋਣ ਜਾ ਰਹੀ ਹੈ। ਕੇਸ ਲੜ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਦਾ ਉਸ ਦੇ ਵਕੀਲ ਇਮਾਨ ਸਿੰਘ ਖਾਰਾ। ਇਮਾਨ ਸਿੰਘ ਖਾਰਾ ਵੱਲੋਂ ਅੱਜ ਦਲੀਲਾਂ ਅਤੇ ਅਪੀਲਾਂ ਫਿਰ ਦੁਬਾਰਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਪੇਸ਼ ਕੀਤੀਆਂ ਜਾਣਗੀਆਂ, ਤੱਥ ਰੱਖੇ ਜਾਣਗੇ। ਖਾਸ ਕਰਕੇ ਇੰਜੀਨੀਅਰ ਰਾਸ਼ਿਦ ਨੂੰ ਲੈ ਕੇ। ਜੰਮੂ ਕਸ਼ਮੀਰ ਦੇ ਇੰਜੀਨੀਅਰ ਰਾਸ਼ਿਦ ਨੂੰ ਜੇਕਰ ਪਰੋਲ ਮਿਲ ਸਕਦੀ ਹੈ, ਜੇਕਰ ਉਹ ਲੋਕ ਸਭਾ ਦੇ ਵਿੱਚ ਜਾ ਸਕਦੇ ਨੇ, ਇਹੀ ਗੱਲ ਕਹੀ ਸੀ ਰਵਨੀਤ ਬਿੱਟੂ, ਜੋ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰੀ ਮੰਤਰੀ ਹਨ ਭਾਰਤ ਦੇ। ਉਹਨਾਂ ਕਿਹਾ ਸੀ ਕਿ ਰਾਸ਼ਿਦ ਇੰਜੀਨੀਅਰ ਨੂੰ ਪਰੋਲ ਮਿਲ ਸਕਦੀ ਹੈ, ਫਿਰ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਕਿਉਂ ਨਹੀਂ? ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਜਿਹੜੀ ਸੁਣਵਾਈ ਸੀ ਉਹ ਮੁਲਤਵੀ ਕਰ ਦਿੱਤੀ ਗਈ ਸੀ। ਸੰਸਦ ਰੁੱਤ ਦਾ ਇਜਲਾਸ 19 ਦਸੰਬਰ ਨੂੰ ਖਤਮ ਹੋਣ ਜਾ ਰਿਹਾ ਹੈ। ਇਸ ਕਾਰਨ ਅੰਮ੍ਰਿਤਪਾਲ ਦੇ ਕੋਲ ਹੁਣ ਸਿਰਫ ਇੱਕ ਦਿਨ ਹੀ ਹੈ ਸਮਾਂ ਬਾਕੀ ਬਚਦਾ ਹੈ। ਚੀਫ ਜਸਟਿਸ ਸ਼ੀਲ ਨਾਗੂ ਨੇ ਇਸ ਕੇਸ ਵਿੱਚ ਪੇਸ਼ ਹੋਣ ਵਾਲੇ ਵਕੀਲਾਂ ਨੂੰ ਘੱਟੋ ਘੱਟ ਚਾਰ ਵਾਰ ਬੁਲਾਇਆ, ਪਰ ਕੋਈ ਵੀ ਵਕੀਲ ਮੌਜੂਦਾ ਨਹੀਂ ਹੋਇਆ। ਇਸ ਤੇ ਚੀਫ ਜਸਟਿਸ ਨੇ ਟਿੱਪਣੀ ਕੀਤੀ ਕਿ ਇਸੇ ਤਰ੍ਹਾਂ ਸੁਣਵਾਈ ਟਲਦੀ ਰਹੀ ਤਾਂ ਪਟੀਸ਼ਨ ਬੇਅਸਰ ਹੋ ਸਕਦੀ ਹੈ। ਬੈਂਚ ਨੇ ਰਿਕਾਰਡ ਤੇ ਇਹ ਵੀ ਲਿਆ ਕਿ ਸੂਬਾ ਸਰਕਾਰ ਵੱਲੋਂ ਇਸ ਮਾਮਲੇ ਵਿੱਚ ਪਹਿਲਾਂ ਹੀ ਵਿਸਤਾਰਤ, ਯਾਨੀ ਕਿ ਐਲੈਬੋਰੇਟ ਕਰਕੇ ਬਹਿਸ ਹੋ ਚੁੱਕੀ ਹੈ। ਪੰਜਾਬ ਸਰਕਾਰ ਵੱਲੋਂ ਸੀਨੀਅਰ ਵਕੀਲ ਅਨੁਪਮ ਗੁਪਤਾ ਨੇ Amritpal Singh ਦੀ ਪਰੋਲ ਪਟੀਸ਼ਨ ਦਾ ਸਖਤ ਵਿਰੋਧ ਕਰਦੇ ਹੋਏ ਲਗਭਗ 2 ਦਿਨਾਂ ਤੱਕ ਆਪਣੀਆਂ ਦਲੀਲਾਂ ਰੱਖੀਆਂ। ਰਾਸ਼ਟਰੀ ਸੁਰੱਖਿਆ ਦੇ ਤਹਿਤ ਅਪ੍ਰੈਲ 2023 ਤੋਂ ਹਿਰਾਸਤ 'ਚ ਚੱਲ ਰਹੇ 'ਚ ਲੈ ਗਏ ਤੇ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ Amritpal Singh 16 ਦਸੰਬਰ ਨੂੰ ਪੱਖ ਰੱਖਦੇ ਹੋਏ ਕਿਹਾ ਸੀ ਕਿ ਉਹਨਾਂ ਦੀ ਨਿਰੰਤਰ ਨਜ਼ਰਬੰਦੀ ਕਾਰਨ ਉਹਨਾਂ ਦੇ ਸੰਸਦੀ ਖੇਤਰ ਦਾ ਕੰਮ ਜਿਹੜਾ ਹੈ ਪੂਰਾ ਠੱਪ ਹੋ ਗਿਆ ਹੈ। ਅੱਜ ਫਿਰ ਦੁਬਾਰਾ ਇਮਾਨ ਸਿੰਘ ਖਾਰਾ ਵੱਲੋਂ ਦਲੀਲਾਂ, ਅਪੀਲਾਂ ਅਤੇ ਕੁਝ ਸਬੂਤ ਜਾਂ ਬਹਿਸ ਕੀਤੀ ਜਾ ਸਕਦੀ ਹੈ ਪੰਜਾਬ ਸਰਕਾਰ ਦੇ ਵਕੀਲਾਂ ਨਾਲ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪੂਰੀ ਤਰ੍ਹਾਂ ਆਪਣਾ ਪੱਖ ਰੱਖ ਦਿੱਤਾ ਗਿਆ ਹੈ ਕਿ ਲਾਅ ਐਂਡ ਆਰਡਰ ਨੂੰ ਲੈ ਕੇ, ਅਮਨ ਅਤੇ ਸ਼ਾਂਤੀ ਨੂੰ ਲੈ ਕੇ, ਕਿਉਂਕਿ ਦੇਸ਼ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਬਣਾਈ ਰੱਖਣਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫਸਟ ਪ੍ਰਾਇਓਰਟੀ ਹੈ, ਜੋ ਉਸ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੂਰਾ ਵੀ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਾਅ ਐਂਡ ਆਰਡਰ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਤੇ ਲੱਗੀ NSA, ਇਹ ਸਾਰਿਆਂ ਦਾ ਫੈਸਲਾ ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਕਿਸ ਤਰ੍ਹਾਂ ਦਾ ਆਉਂਦਾ ਹੈ, 4 ਵਜੇ ਤੋਂ ਬਾਅਦ ਪਤਾ ਲੱਗੇਗਾ। ਧੰਨਵਾਦ।